ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਅਤੇ ਰਚਨਾਵਾਂ ਦੇ ਨਾਲ ਸੰਬੰਧਿਤ ਕੁਝ ਇੰਪੋਰਟੈਂਟ MCQ, ਜਿਹੜੇ ਕਿ ਪੇਪਰ A ਅਤੇ ਪੇਪਰ B ਦੋਵਾਂ ਦੇ ਲਈ ਇੰਪੋਰਟੈਂਟ ਹੋਣਗੇ। ਹਾਂਜੀ, ਜਿਹੜੇ ਵੀ ਸਟੂਡੈਂਟ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਜਿਵੇਂ ਕਿ ਤੁਹਾਨੂੰ ਪਤਾ ਹੈ, Punjabi Eligibility Test ਪੰਜਾਬ ਸਰਕਾਰ ਨੇ ਹਰੇਕ ਕੰਪੀਟੀਟਿਵ ਐਗਜ਼ਾਮ ਦੇ ਲਈ ਜ਼ਰੂਰੀ ਕਰ ਦਿੱਤਾ ਤੇ Punjabi Eligibility Test ਦੇ ਫਸਟ ਟੌਪਿਕ ਆ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਅਤੇ ਰਚਨਾਵਾਂ ਨਾਲ ਸੰਬੰਧਿਤ ਪ੍ਰਸ਼ਨ। ਤੇ ਮੇਨ ਪੇਪਰ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਹਰੇਕ ਪੇਪਰ ਦੇ ਵਿੱਚ ਕਾਮਨ ਟੌਪਿਕ ਆ ਹਿਸਟਰੀ 14th sanctuary onward, ਯਾਨੀ ਕਿ ਪੰਜਾਬ ਦੀ ਜੋ ਹਿਸਟਰੀ ਹੈ ਜਾਂ ਇੰਡੀਆ ਦੀ ਹਿਸਟਰੀ ਆ, ਉਸ ਦੇ ਵਿੱਚ 14th sanctuary onward history ਹੀ ਪੁੱਛੀ ਜਾਂਦੀ ਆ, ਜਿਹੜੀ ਕਿ ਪੇਪਰ A ਅਤੇ ਪੇਪਰ B ਦੋਵਾਂ ਦੇ ਲਈ ਇੰਪੋਰਟੈਂਟ ਟੌਪਿਕ ਆ ਤੁਹਾਡੇ ਲਈ, ਕਿਉਂਕਿ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਪ੍ਰਸ਼ਨ ਪੇਪਰ A ਦੇ ਵਿੱਚ ਵੀ ਆਉਣੇ ਆ ਤੇ ਪੇਪਰ B ਦੇ ਵਿੱਚ ਵੀ ਆਉਣੇ ਆ, ਠੀਕ ਹੈ। ਤੇ ਉੱਪਰ ਦੀ ਤੁਹਾਨੂੰ ਸਿੱਖ ਗੁਰੂਜ਼ ਵੀ ਪੇਪਰ A ਦੇ ਵਿੱਚ ਵੀ ਪੁੱਛੇ ਜਾਣੇ ਆ ਤੇ ਪੇਪਰ B ਦੇ ਵਿੱਚ ਵੀ ਪੁੱਛੇ ਜਾਣੇ ਆ। ਸਿਲੇਬਸ ਚੈੱਕ ਕਰ ਸਕਦੇ ਹੋ ਆਪਣਾ। ਤਾਂ ਮੇਨ ਗੱਲ ਇਹ ਆ ਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੇਪਰ A ਅਤੇ ਪੇਪਰ B ਦੋਵਾਂ ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ cover ਕਰਾਂਗੇ, ਜਿਹੜੇ ਕਿ ਲੋ ਲੈਵਲ ਤੋਂ ਲੈ ਕੇ ਹਾਈ ਲੈਵਲ ਤੱਕ ਦੇ ਹੋਣਗੇ, ਤਾਂ ਜੋ ਪੇਪਰ ਦਾ ਲੈਵਲ ਕੋਈ ਵੀ ਰਹੇ, ਕਿਸੇ ਵੀ ਤਰ੍ਹਾਂ ਤੁਹਾਨੂੰ ਘੁਮਾ ਫਿਰਾ ਕੇ ਕੁਐਸਚਨ ਐਗਜ਼ਾਮ ਦੇ ਵਿੱਚ ਆ ਸਕਦੇ ਨੇ। ਸੇਮ ਉਸੇ ਵੇ ਦੇ ਕੁਐਸਚਨ ਮੈਂ ਤੁਹਾਡੇ ਨਾਲ ਅੱਜ ਡਿਸਕਸ ਕਰਨ ਵਾਲੀ ਹਾਂ, ਜਿਹੜੇ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੋਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਐਂਡ ਤੇ ਤੁਹਾਨੂੰ ਆਪਣੇ ਆਪ ਪਤਾ ਚੱਲੇਗਾ ਕਿ ਤੁਹਾਡੀ ਨੌਲੇਜ ਦੇ ਵਿੱਚ ਕੀ ਇੰਕਰੀਮੈਂਟ ਹੋਇਆ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਹੋਇਆ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ 22 ਦਸੰਬਰ 1666 ਈਸਵੀ ਨੂੰ ਪਟਨਾ ਦੇ ਵਿੱਚ ਹੋਇਆ। Option number A is the right answer, 1666 ਈਸਵੀ। ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਆ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜੋ ਕਿ ਸਿੱਖਾਂ ਦੇ ਨੌਵੇਂ ਗੁਰੂ ਆ, ਤੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਦਾ ਨਾਮ ਆ ਮਾਤਾ ਗੁਜਰੀ ਜੀ, ਠੀਕ ਹੈ ਜੀ। ਨੈਕਸਟ MCQ ਆ, ਕਿਹੜੇ ਗੁਰੂ ਸਾਹਿਬ ਨੂੰ ਦਸ਼ਮੇਸ਼ ਪਿਤਾ ਜਾਂ ਸੰਤ ਸਿਪਾਹੀ ਵੀ ਆਖਿਆ ਜਾਂਦਾ? ਹਾਂਜੀ, ਦਸ਼ਮੇਸ਼ ਪਿਤਾ ਜਾਂ ਸੰਤ ਸਿਪਾਹੀ ਆਖਿਆ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਨੂੰ। Option number D is the right answer. ਤੁਸੀਂ ਇਹ ਜਿਹੜੇ ਉਪਨਾਮ ਆ, ਇਹ ਜ਼ਰੂਰ ਯਾਦ ਰੱਖਣੇ ਆ, ਜਿਵੇਂ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਦੇ ਨਾਮ ਨਾਲ ਜਾਣਿਆ ਜਾਂਦਾ। ਸੱਚੇ ਪਾਤਸ਼ਾਹ ਦੀ ਉਪਾਧੀ ਸਭ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਨੂੰ ਮਿਲੀ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਹ ਨਾਮ ਜ਼ਰੂਰ ਯਾਦ ਰੱਖਣੇ ਆ, ਬਚਪਨ ਦੇ ਨਾਮ ਵੀ ਯਾਦ ਰੱਖਣੇ ਆ। ਨੈਕਸਟ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਮੁੱਢਲਾ ਨਾਮ ਕੀ ਸੀ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦਾ ਮੁੱਢਲਾ ਨਾਮ ਸੀ ਗੋਬਿੰਦ ਰਾਏ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਮੁੱਢਲਾ ਨਾਮ ਸੀ ਗੁਰੂ ਗੋਬਿੰਦ ਰਾਏ ਜੀ। ਪਰ ਜਿਵੇਂ ਕਿ ਤੁਹਾਨੂੰ ਪਤਾ, ਗੁਰੂ ਗੋਬਿੰਦ ਸਿੰਘ ਜੀ ਨੇ 1699 ਦੇ ਵਿੱਚ ਵਿਸਾਖੀ ਵਾਲੇ ਦਿਨ, ਠੀਕ ਹੈ, ਅਨੰਦਪੁਰ ਸਾਹਿਬ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਠੀਕ ਹੈ, ਤੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਹਰੇਕ ਸਿੱਖ ਕੁੜੀ ਆਪਣੇ ਨਾਮ ਦੇ ਮਗਰ ਕੌਰ ਅਤੇ ਹਰੇਕ ਸਿੱਖ ਮੁੰਡਾ ਆਪਣੇ ਨਾਮ ਦੇ ਮਗਰ ਸਿੰਘ ਲਗਾਵੇਗਾ, ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨਾਮ ਵੀ ਗੁਰੂ ਗੋਬਿੰਦ ਸਿੰਘ ਜੀ ਰੱਖ ਲਿਆ ਸੀ। ਆਪਸ਼ਨ ਬੀ ਇਸ ਦਾ ਰਾਈਟ ਆਨਸਰ ਹੈ। ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਜੀ ਦਾ ਮੁੱਢਲਾ ਨਾਮ ਸੀ। ਨੈਕਸਟ ਹੈ ਜੀ, ਕਿਸ ਗੁਰੂ ਨੇ ਸਭ ਤੋਂ ਵੱਧ ਹੁਕਮਨਾਮੇ ਜਾਰੀ ਕੀਤੇ? ਹਾਂਜੀ, ਸਭ ਤੋਂ ਵੱਧ ਹੁਕਮਨਾਮੇ ਜਾਰੀ ਕੀਤੇ ਗੁਰੂ ਗੋਬਿੰਦ ਸਿੰਘ ਜੀ ਨੇ। Option D is the right answer. Next ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਸਰਪ੍ਰਸਤ ਕੌਣ ਸੀ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਸਰਪ੍ਰਸਤ ਸੀ ਮਾਤਾ ਗੁਜਰੀ ਅਤੇ ਮਾਮਾ ਕਿਰਪਾਲ ਚੰਦ। Option D is the right answer. Next ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰਬੰਦੀ ਕਿਹੜੇ ਸਥਾਨ ਤੇ ਹੋਈ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰਬੰਦੀ ਲਖਨੌਰ 1671 ਈਸਵੀ ਦੇ ਵਿੱਚ ਹੋਈ। Option number C is the right answer. ਠੀਕ ਹੈ, ਇਹ ਤੁਸੀਂ ਯਾਦ ਰੱਖਣਾ। ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਨਗਾਰੇ ਦਾ ਨਾਮ ਦੱਸੋ। Very important. ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਨਗਾੜੇ ਦਾ ਨਾਮ ਸੀ ਜੀ ਰਣਜੀਤ ਨਗਾੜਾ। Option number A is the right answer. ਠੀਕ ਹੈ ਜੀ, ਨਗਾਰਾ ਵੀ ਆ ਸਕਦਾ ਵਾ, ਡਾੜਾ ਵੀ ਆ ਸਕਦਾ ਵਾ, ਵੈਸੇ ਤਾਂ ਡਾੜਾ ਹੀ ਮੰਨਿਆ ਜਾਂਦਾ ਵਾ। ਠੀਕ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਨਗਾਰੇ ਦਾ ਨਾਮ ਆ ਰਣਜੀਤ ਨਗਾਰਾ। ਨੈਕਸਟ ਹੈ, ਪੂਰਵ ਖਾਲਸਾ ਕਾਲ ਤੋਂ ਕੀ ਭਾਵ ਹੈ? ਹਾਂਜੀ, ਪੂਰਵ ਖਾਲਸਾ, ਪੂਰਵ ਦਾ ਮਤਲਬ ਸਾਨੂੰ ਪਤਾ ਹੁੰਦਾ ਕੀ ਹੈ। ਪੂਰਵ ਦਾ ਮਤਲਬ ਪਹਿਲਾਂ, ਮਤਲਬ ਖਾਲਸਾ ਆ ਗਿਆ ਤਾਂ ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ ਦਾ ਸਮਾਂ ਪੂਰਵ ਖਾਲਸਾ ਦਾ ਮਤਲਬ। Option B is the right answer. ਜੇ ਪ੍ਰੀ ਖਾਲਸਾ, ਜੇ ਪੂਰਵ ਖਾਲਸਾ ਜੇ, ਠੀਕ ਹੈ, ਧਿਆਨ ਰੱਖਣਾ। ਨੈਕਸਟ ਹੈ, ਦਸਤਾਰਬੰਦੀ ਦੀ ਪ੍ਰਥਾ ਕਦੋਂ ਨਿਭਾਈ ਜਾਂਦੀ ਹੈ? ਹਾਂਜੀ, ਜਿਹੜੀ ਦਸਤਾਰਬੰਦੀ ਦੀ ਪ੍ਰਥਾ ਵਾ, ਇਹ ਕਦੋਂ ਨਿਭਾਈ ਜਾਂਦੀ ਹੈ? ਪਹਿਲੀ ਵਾਰ ਪਗੜੀ ਬੰਨਣ ਦੇ ਸਮੇਂ। Option number C is the right answer. Next ਹੈ ਜੀ, ਉੱਤਰ ਖਾਲਸਾ ਕਾਲ ਤੋਂ ਕੀ ਭਾਵ ਆ? ਹਾਂਜੀ, ਇਹ ਇੰਪੋਰਟੈਂਟ ਹੈ ਜੇਕਰ ਐਗਜ਼ਾਮ ਦੇ ਵਿੱਚ ਆ ਜਾਏ, ਕਿਉਂਕਿ ਪੂਰਵ ਖਾਲਸਾ ਤਾਂ ਅਸੀਂ ਦੱਸ ਸਕਦੇ ਹਾਂ, ਉੱਤਰ ਖਾਲਸਾ ਦਾ ਮਤਲਬ ਆ ਖਾਲਸਾ ਪੰਥ ਦੀ ਸਥਾਪਨਾ ਤੋਂ ਬਾਅਦ ਵਾਲਾ ਸਮਾਂ। Option B is the right answer. Next ਹੈ ਜੀ, ਉੱਤਰ ਖਾਲਸਾ ਕਿਹੜੇ ਕਾਲ ਨੂੰ ਮੰਨਿਆ ਜਾਂਦਾ ਹੈ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਤੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਉਸ ਸਮੇਂ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹੀਦੀ ਤੱਕ ਦੇ ਸਮੇਂ ਨੂੰ ਉੱਤਰ ਖਾਲਸਾ ਮੰਨਿਆ ਜਾਂਦਾ, ਯਾਨੀ ਕਿ 1699 ਈਸਵੀ ਤੋਂ 1708 ਈਸਵੀ ਤੱਕ। Option number C is the right answer. Next ਹੈ, ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ ਗੁਰੂ ਸਾਹਿਬ ਦੀਆਂ ਸਾਹਿਤਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਹਾਂਜੀ, ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ ਗੁਰੂ ਸਾਹਿਬ ਦੀਆਂ ਸਾਹਿਤਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਸੀ Paonta Sahib. Option B is the right answer, Paonta Sahib. Next ਹੈ ਜੀ, ਖਾਲਸਾ ਪੰਥ ਦੀ ਸਥਾਪਨਾ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਹਿਤਿਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਕਿਹੜਾ ਬਣਿਆ? ਹਾਂਜੀ, ਖਾਲਸਾ ਪੰਥ ਦੀ ਸਥਾਪਨਾ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਹਿਤਿਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਬਣਿਆ Talwandi Sabo. Option C is the right answer. Next ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀਆਂ ਰਚਨਾਵਾਂ ਵਿੱਚ ਕਿਹੜੀ ਭਾਸ਼ਾ ਦਾ ਪ੍ਰਯੋਗ ਨਹੀਂ ਕੀਤਾ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਅਰਬੀ ਭਾਸ਼ਾ ਦਾ ਜਿਹੜਾ ਉਪਯੋਗ ਆ ਉਹ ਨਹੀਂ ਕੀਤਾ। Option C is the right answer. ਇਸ ਤੋਂ ਇਲਾਵਾ ਤੁਸੀਂ ਧਿਆਨ 'ਚ ਰੱਖੋ, ਫਾਰਸੀ, ਸੰਸਕ੍ਰਿਤ ਅਤੇ ਬ੍ਰਿਜ ਦਾ ਉਪਯੋਗ ਆ ਜਿਹੜਾ ਇਹ ਕੀਤਾ ਵਾ। ਠੀਕ ਹੈ, ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਦੀਆਂ ਸੈਨਿਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੀਆਂ ਸੈਨਿਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਸੀ ਮਾਖੋਵਾਲ, ਜਾਣੀ ਕਿ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਦਾ ਪੁਰਾਣਾ ਨਾਮ ਆ ਮਾਖੋਵਾਲ ਜਾਂ ਫਿਰ ਚੱਕ ਨਾਨਕੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਅਨੰਦਪੁਰ ਸਾਹਿਬ ਦੀ ਸਥਾਪਨਾ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀਤੀ ਸੀ। ਨੈਕਸਟ ਹੈ ਜੀ, ਪੰਜ ਪਿਆਰੇ ਦੀ ਸੰਸਥਾ ਦੀ ਸਥਾਪਨਾ ਕਿਹੜੇ ਗੁਰੂ ਸਾਹਿਬ ਦੁਆਰਾ ਕੀਤੀ ਗਈ? ਹਾਂਜੀ, ਪੰਜ ਪਿਆਰੇ ਦੀ ਸੰਸਥਾ ਦੀ ਸਥਾਪਨਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕੀਤੀ ਗਈ ਸੀ। ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਸਿੱਖਾਂ ਨੂੰ ਅਨੰਦਪੁਰ ਸਾਹਿਬ ਬੁਲਾਇਆ ਸੀ। ਭਾਰੀ ਮਾਤਰਾ ਦੇ ਵਿੱਚ ਸਿੱਖ ਇਕੱਠੇ ਹੋਏ ਤੇ ਗੁਰੂ ਜੀ ਇੱਕ ਤੰਬੂ ਦੇ ਵਿੱਚੋਂ ਕੇਸਰੀ ਬਾਣਾ ਪਹਿਨ ਕੇ ਬਾਹਰ ਆਏ ਸੀ, ਇੱਕ ਅਲੱਗ ਤਰ੍ਹਾਂ ਦਾ ਬਾਣਾ ਜਿਹੜਾ ਕਿ ਸਾਰੀ ਦੁਨੀਆ ਨੇ ਪਹਿਲੀ ਵਾਰ ਦੇਖਿਆ ਹੋਣਾ। ਠੀਕ ਹੈ, ਤੇ ਉਸ ਬਾਣੇ ਦੇ ਵਿੱਚ ਜਦੋਂ ਉਹ ਬਾਹਰ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਮੈਨੂੰ ਪੰਜ ਸਿਰ ਚਾਹੀਦੇ ਆ ਤੇ ਤੁਹਾਡੇ ਵਿੱਚੋਂ ਕਿਹੜੇ ਸਿੱਖ ਆ ਜਿਹੜੇ ਮੈਨੂੰ ਆਪਦੇ ਪੰਜ ਸਿਰ ਦੇ ਸਕਦੇ ਆ? ਤਾਂ ਸਭ ਤੋਂ ਪਹਿਲਾਂ ਭਾਈ ਦਇਆ ਸਿੰਘ ਜੀ ਖੜੇ ਹੋਏ ਸੀ। ਠੀਕ ਹੈ, ਭਾਈ ਦਇਆ ਸਿੰਘ ਜੀ ਖੜੇ ਹੋਏ ਸੀ। ਉਹ ਜਦੋਂ ਖੜੇ ਹੋਏ ਤਾਂ ਗੁਰੂ ਜੀ ਉਹਨਾਂ ਨੂੰ ਤੰਬੂ ਦੇ ਵਿੱਚ ਬਾਂਹ ਫੜ ਕੇ ਲੈ ਗਏ। ਅੰਦਰੋਂ ਕੋਈ ਚੀਰਨ ਦੀ ਆਵਾਜ਼ ਵੀ ਆਈ, ਕਿਰਪਾਨ ਆ ਜਿਹੜੀ ਉਹ ਖੂਨ ਦੇ ਛਿੱਟਿਆਂ ਨਾਲ ਲਿਬੜੀ ਵੀ ਹੋਈ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਹਰ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਮੈਨੂੰ ਚਾਰ ਸਿਰਾਂ ਦੀ ਹੋਰ ਲੋੜ ਆ ਤੇ ਕਿਹੜੇ ਸਿੱਖ ਤੁਹਾਡੇ ਵਿੱਚੋਂ ਮੈਨੂੰ ਚਾਰ ਸਿਰ ਦੇ ਸਕਦੇ ਆ? ਠੀਕ ਹੈ, ਤਾਂ ਸਭ ਤੋਂ ਪਹਿਲਾਂ ਦਇਆ ਰਾਮ ਜੀ ਆਏ ਸੀ, ਜਿਨ੍ਹਾਂ ਦਾ ਨਾਮ ਉਹਨਾਂ ਨੇ ਅੰਮ੍ਰਿਤ ਛਕਾਉਣ ਤੋਂ ਬਾਅਦ ਭਾਈ ਦਇਆ ਸਿੰਘ ਰੱਖਿਆ ਸੀ। ਠੀਕ ਹੈ, ਉਸ ਤੋਂ ਬਾਅਦ ਕੌਣ ਆਏ ਸੀ? ਧਰਮਦਾਸ, ਫਿਰ ਮੋਹਕਮ ਚੰਦ, ਫਿਰ ਹਿੰਮਤ ਰਾਏ ਅਤੇ ਫਿਰ ਸਾਹਿਬ ਚੰਦ। ਇਸੇ ਤਰ੍ਹਾਂ ਪੰਜ ਪਿਆਰੇ ਆ ਜਿਹੜੇ ਫਿਰ ਗੁਰੂ ਜੀ ਇਹਨਾਂ ਨੂੰ ਤੰਬੂ ਦੇ ਵਿੱਚ ਲੈ ਗਏ। ਉਹਨਾਂ ਨੇ ਪਤਾਸਿਆਂ ਦਾ ਘੋਲ ਤਿਆਰ ਕੀਤਾ ਤੇ ਪੰਜ ਬਾਣੀਆਂ ਪੜ੍ਹੀਆਂ। ਠੀਕ ਹੈ, ਪੰਜ ਬਾਣੀਆਂ ਪੜ੍ਹ ਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ, ਫਿਰ ਉਹਨਾਂ ਤੋਂ ਆਪ ਛਕਿਆ ਤੇ ਉਹਨਾਂ ਦੇ ਨਾਮ ਵੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ ਰੱਖ ਦਿੱਤੇ ਗਏ ਸੀ। ਠੀਕ ਹੈ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਤੇ ਫਿਰ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਸਾਨੂੰ ਸਿੱਖਾਂ ਨੂੰ ਜਿਹੜੇ ਪੰਜ ਕਰਾਰ ਆ ਉਹ ਵੀ ਦਿੱਤੇ ਸੀ। ਤਾਂ ਆਪਾਂ ਅੱਗੇ ਪੜ੍ਹਦੇ ਹਾਂ, ਇਹ ਐਜ਼ ਅ MCQ he discuss ਕਰਦੇ ਹਾਂ।
ਨੈਕਸਟ ਹੈ, ਖੰਡੇ ਦਾ ਪਾਹੁਲ ਜਾਂ ਅੰਮ੍ਰਿਤ ਦੀ ਪ੍ਰਥਾ ਕਿਸ ਗੁਰੂ ਸਾਹਿਬ ਦੁਆਰਾ ਸ਼ੁਰੂ ਕੀਤੀ ਗਈ? ਗੁਰੂ ਗੋਬਿੰਦ ਸਿੰਘ ਜੀ ਦੁਆਰਾ। Option number C is the right answer. Next ਹੈ ਜੀ, ਮਸੰਦ ਪ੍ਰਥਾ ਦਾ ਅੰਤ। ਹਾਂਜੀ, ਮਸੰਦ ਪ੍ਰਥਾ ਨੂੰ ਸ਼ੁਰੂ ਕਿੰਨਾਂ ਨੇ ਕੀਤਾ ਸੀ? ਗੁਰੂ ਰਾਮਦਾਸ ਜੀ ਨੂੰ। ਠੀਕ ਹੈ, ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਥਾ ਨੂੰ ਸ਼ੁਰੂ ਕੀਤਾ ਸੀ। ਇਸ ਦਾ ਜਿਹੜਾ ਮੇਨ ਮਕਸਦ ਸੀਗਾ, ਉਹ ਸੀ ਧਾਰਮਿਕ ਕਾਰਜਾਂ ਦੇ ਲਈ ਧਨ ਇਕੱਠਾ ਕਰਨਾ, ਪਰ ਬਾਅਦ ਵਿੱਚ ਇਸ ਦਾ ਥੋੜਾ ਗਲਤ ਫਾਇਦਾ ਹੋਣ ਲੱਗ ਗਿਆ ਸੀ, ਮਤਲਬ ਇਹਦਾ ਫਾਇਦਾ ਚੁੱਕਣ ਲੱਗ ਗਏ ਸੀਗੇ ਕੁਝ ਲੋਕ, ਤਾਂ ਮਸੰਦ ਪ੍ਰਥਾ ਦਾ ਅੰਤ ਕੀਤਾ ਸੀ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ। Option number C ਇਸ ਦਾ ਰਾਈਟ ਆਨਸਰ ਹੈ। ਠੀਕ ਹੈ, ਵੈਰੀ ਇੰਪੋਰਟੈਂਟ ਹੈ ਇਹ, ਸ਼ੁਰੂ ਕਿਹਨੇ ਕੀਤੀ ਤੇ ਖਤਮ ਕਿਹਨੇ ਕੀਤੀ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਥਾਪਿਤ ਕਿਲਿਆਂ ਵਿੱਚੋਂ ਕਿਹੜਾ ਕਿਲਾ ਅਜੋਕੇ ਪੰਜਾਬ ਵਿੱਚ ਨਹੀਂ ਹੈ? ਹਾਂਜੀ, ਇਹਨਾਂ ਦੇ ਵਿੱਚੋਂ ਜਿਹੜੇ ਕਿਲੇ ਗੁਰੂ ਗੋਬਿੰਦ ਸਿੰਘ ਜੀ ਨੇ ਸਥਾਪਿਤ ਕੀਤੇ ਆ, ਕਿਹੜਾ ਕਿਲਾ ਵਾ ਜਿਹੜਾ ਅਜੋਕੇ ਪੰਜਾਬ ਦੇ ਵਿੱਚ ਨਹੀਂਗਾ? ਤਾਂ ਇਹ ਹੈ ਜੀ Paonta Sahib. Option number D is the right answer. ਇਸ ਤੋਂ ਇਲਾਵਾ ਕੇਸਗੜ੍ਹ, ਫਤਿਹਗੜ੍ਹ, ਲੋਹਗੜ੍ਹ ਇਹ ਪੰਜਾਬ ਦੇ ਵਿੱਚ ਆ। ਨੈਕਸਟ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੀ ਪਹਿਲੀ ਲੜਾਈ ਕਿਹੜੀ ਸੀ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੀਆਂ ਟੋਟਲ 10 ਲੜਾਈਆਂ ਨੇ, ਉਹਨਾਂ ਦੇ ਵਿੱਚੋਂ ਪਹਿਲੀ ਲੜਾਈ ਆ ਜੀ ਭੰਗਾਣੀ ਦੀ ਲੜਾਈ। ਠੀਕ ਹੈ, ਭੰਗਾਣੀ ਦੀ ਲੜਾਈ ਬਹੁਤ ਇੰਪੋਰਟੈਂਟ ਹੈ, ਤੁਹਾਨੂੰ ਸੰਨ ਵੀ ਪੁੱਛਿਆ ਜਾ ਸਕਦਾ ਕਿ ਭੰਗਾਣੀ ਦੀ ਲੜਾਈ ਕਦੋਂ ਹੋਈ। ਇਹ ਹੋਈ ਸੀ 1688 ਈਸਵੀ ਦੇ ਵਿੱਚ। 1688 ਈਸਵੀ ਦੇ ਵਿੱਚ ਹੋਈ। ਕਿੰਨਾਂ ਦੇ ਵਿਚਕਾਰ ਹੋਈ? ਸਿੱਖ ਅਤੇ ਹਿੰਦੂ ਰਾਜਿਆਂ ਦੇ ਵਿਚਕਾਰ ਹੋਈ ਸੀ ਭੰਗਾਣੀ ਦੀ ਲੜਾਈ। ਠੀਕ ਹੈ ਜੀ, ਸਭ ਤੋਂ ਪਹਿਲੀ ਲੜਾਈ ਸੀ। ਨੈਕਸਟ ਹੈ, ਭੰਗਾਣੀ ਦੀ ਲੜਾਈ ਕਦੋਂ ਹੋਈ? ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ, ਭੰਗਾਣੀ ਦੀ ਲੜਾਈ ਸਿੱਖ ਅਤੇ ਹਿੰਦੂ ਰਾਜਿਆਂ ਦੇ ਵਿਚਕਾਰ ਹੋਈ ਸੀ 1688 ਈਸਵੀ ਦੇ ਵਿੱਚ। Option B is the right answer. Next ਹੈ ਨਦੌਣ। ਹਾਂਜੀ, ਨਦੌਣ ਦੀ ਲੜਾਈ ਕਦੋਂ ਹੋਈ? ਨਦੌਣ ਦੀ ਲੜਾਈ ਹੋਈ ਸੀ 1690 ਈਸਵੀ ਦੇ ਵਿੱਚ। ਠੀਕ ਹੈ, ਇਹ ਕਿੰਨਾ ਵਿਚਕਾਰ ਹੋਈ? ਸਿੱਖਾਂ ਅਤੇ ਮੁਗਲਾਂ ਦੇ ਵਿਚਕਾਰ ਹੋਈ ਸੀ। Option C is the right answer. Next ਹੈ ਜੀ, ਭੰਗਾਣੀ ਦੀ ਲੜਾਈ ਕਿਹੜੀਆਂ ਦੋ ਸ਼ਕਤੀਆਂ ਵਿਚਕਾਰ ਲੜੀ ਗਈ? ਇਹ ਵੀ ਆਪਾਂ ਤੁਹਾਨੂੰ ਆਲਰੇਡੀ ਦੱਸ ਚੁੱਕੇ ਹਾਂ, ਸਿੱਖ ਅਤੇ ਹਿੰਦੂ ਰਾਜਿਆਂ ਦੇ ਵਿਚਕਾਰ। ਨੈਕਸਟ ਹੈ, ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਕਿਹੜੀ ਲੜਾਈ ਵਿੱਚ ਸਾਥ ਦਿੱਤਾ? ਹਾਂਜੀ, ਜਦੋਂ ਭੰਗਾਣੀ ਦੀ ਲੜਾਈ ਦੇ ਵਿੱਚ ਪਹਾੜੀ ਰਾਜੇ ਹਾਰ ਗਏ ਸੀ ਤਾਂ ਉਹਨਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ ਸੀਗਾ। ਕਿਹੜੀ ਲੜਾਈ ਦੇ ਵਿੱਚ ਦਿੱਤਾ ਸੀ? ਨਦੌਣ ਦੀ ਲੜਾਈ, ਜਿਹੜੀ ਕਿ ਦੂਜੀ ਲੜਾਈ ਹੋਈ ਸੀ ਗੁਰੂ ਗੋਬਿੰਦ ਸਿੰਘ ਜੀ ਦੀ 1690 ਈਸਵੀ ਦੇ ਵਿੱਚ। ਠੀਕ ਹੈ, ਨਦੌਣ ਦੀ ਲੜਾਈ। ਆਪਸ਼ਨ ਡੀ ਇਸ ਦਾ ਰਾਈਟ ਆਨਸਰ ਹੈ। ਤੇ ਨਦੌਣ ਦੀ ਲੜਾਈ ਕਿੰਨਾਂ ਦੇ ਵਿਚਕਾਰ ਹੋਈ ਸੀ? ਨਦੌਣ ਦੀ ਲੜਾਈ ਸਿੱਖ ਅਤੇ ਮੁਗਲਾਂ ਦੇ ਵਿਚਕਾਰ ਹੋਈ ਸੀ। ਨੈਕਸਟ ਹੈ ਜੀ, ਨਦੌਣ ਦਾ ਯੁੱਧ ਕਦੋਂ ਹੋਇਆ? ਇਹ ਵੀ ਆਪਾਂ ਤੁਹਾਨੂੰ ਆਲਰੇਡੀ ਦੱਸ ਦਿੱਤਾ ਕਿ 1690 ਈਸਵੀ ਦੇ ਵਿੱਚ। Option B is the right answer. ਹੁਣ ਤੁਸੀਂ ਯਾਦ ਰੱਖਣਾ, ਨਦੌਣ ਦੀ ਲੜਾਈ ਕਦੋਂ ਹੋਈ? 1690 ਵਿੱਚ। ਕਿੰਨਾ ਵਿਚਕਾਰ? ਸਿੱਖਾਂ ਅਤੇ ਮੁਗਲਾਂ ਦੇ ਵਿਚਕਾਰ। ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਕਿੰਨਾਂ ਨੇ ਦਿੱਤਾ? ਪਹਾੜੀ ਰਾਜਿਆਂ ਨੇ ਦਿੱਤਾ।
ਨੈਕਸਟ ਹੈ, ਮੁਗਲਾਂ ਦੇ ਵਿਰੋਧ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦਾ ਆਖਰੀ ਯੁੱਧ ਕਿਹੜਾ ਸੀ? ਹਾਂਜੀ, ਮੁਗਲਾਂ ਦੇ ਵਿਰੋਧ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦਾ ਆਖਰੀ ਯੁੱਧ ਸੀ ਜੀ ਖਿਦਰਾਣੇ ਦੀ ਲੜਾਈ। ਖਿਦਰਾਣੇ ਦੀ ਲੜਾਈ 1705 ਈਸਵੀ ਦੇ ਵਿੱਚ ਮੁਗਲਾਂ ਅਤੇ ਸਿੱਖਾਂ ਦੇ ਵਿਚਕਾਰ ਹੋਈ ਸੀ। Option D is the right answer. ਇਸੇ ਲੜਾਈ ਦੇ ਵਿੱਚ 40 ਮੁਕਤੇ ਆ ਜਿਹੜੇ ਉਹ ਲੜਦੇ ਸ਼ਹੀਦ ਹੋ ਗਏ ਸੀ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਖਿਦਰਾਣੇ ਦਾ ਨਾਮ ਮੁਕਤਸਰ ਰੱਖਿਆ, ਜਾਣੀ ਕਿ ਮੁਕਤੀ ਦਾ ਸਥਾਨ ਰੱਖ ਦਿੱਤਾ ਸੀ। ਠੀਕ ਹੈ, 40 ਮੁਕਤੇ ਲੜਦੇ ਸ਼ਹੀਦ ਹੋਏ ਸੀ। ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਗੁਰਗੱਦੀ ਤੇ ਬੈਠਣ ਸਮੇਂ ਉਮਰ ਕਿੰਨੀ ਸੀ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਗੁਰਗੱਦੀ ਤੇ 9 ਸਾਲ ਦੀ ਉਮਰ ਦੇ ਵਿੱਚ ਬੈਠੇ ਸੀ। Option B is the right answer. Next ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਕਿਹੜੀ ਰਚਨਾ ਤੋਂ ਉਹਨਾਂ ਦੇ ਜੀਵਨ ਦਰਸ਼ਨ ਦਾ ਪਤਾ ਲੱਗਦਾ ਹੈ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੀ ਆਪਣੀ ਸਵੈ ਜੀਵਨੀ ਲਿਖੀ ਹੈ। ਕਿਹੜੀ ਸਵੈ ਜੀਵਨੀ ਹੈ? ਬਚਿੱਤਰ ਨਾਟਕ। ਤੇ ਉਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦਰਸ਼ਨ ਦਾ ਜਿਹੜਾ ਪਤਾ ਲੱਗਦਾ। Option C is the right answer. Next ਹੈ, ਪੌਂਟਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਕਿੰਨੇ ਕਵੀ ਸਨ? ਇਹ ਬਹੁਤ ਇੰਪੋਰਟੈਂਟ ਆ। ਹਾਂਜੀ, ਪੌਂਟਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ 52 ਕਵੀ ਸਨ। Option B is the right answer. Next ਹੈ ਜੀ, ਦੇਵ ਸ਼ਿਵਾ ਵਰ ਮੋਹੇ ਹੈ, ਸੁਭ ਕਰ ਮਨ ਤੇ ਕਬੂ ਨਾ ਟਰੋ, ਇਹ ਸ਼ਬਦ ਕਿਹੜੇ ਗੁਰੂ ਸਾਹਿਬਾਨ ਦੇ ਹਨ? ਹਾਂਜੀ, ਦੇਹ ਸ਼ਿਵਾ ਵਰ ਮੋਹੇ ਏ, ਸ਼ੁਭ ਕਰ ਮਨ ਤੇ ਕਬੂ ਨਾ ਟਰੋ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਬਦ ਆ। Option D is the right answer. Next ਹੈ, ਪੂਰਵ ਖਾਲਸਾ ਕਾਲ ਵਿੱਚ ਕਿਹੜੀ ਲੜਾਈ ਲੜੀ ਗਈ? ਹਾਂਜੀ, ਪੂਰਵ ਖਾਲਸਾ ਕਾਲ ਦੇ ਵਿੱਚ ਕਿਹੜੀ ਲੜਾਈ ਲੜੀ ਗਈ? ਤਾਂ ਤੁਸੀਂ ਦੇਖੋ ਪੂਰਵ ਖਾਲਸਾ ਲਿਖਿਆ ਵਾ। ਪੂਰਵ ਖਾਲਸਾ ਮਤਲਬ ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ। ਤਾਂ ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ ਇੱਕ ਹੋਇਆ ਭੰਗਾਣੀ ਦਾ ਯੁੱਧ ਤੇ ਦੂਸਰਾ ਹੋਇਆ ਨਦੌਣ ਦਾ ਯੁੱਧ। ਠੀਕ ਹੈ, 1690 ਤੇ 1688। ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਗੁਰੂ ਗੋਬਿੰਦ ਸਿੰਘ ਜੀ ਦੀਆਂ ਟੋਟਲ 10 ਲੜਾਈਆਂ ਨੇ। ਠੀਕ ਹੈ, ਸਭ ਤੋਂ ਪਹਿਲਾਂ ਭੰਗਾਣੀ ਦਾ ਯੁੱਧ, ਇਹ 1688 ਚ ਹੋਇਆ। ਫਿਰ 1690 ਦੇ ਵਿੱਚ ਨਦੌਣ ਦਾ ਯੁੱਧ ਹੋਇਆ। ਫਿਰ 1699 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਤਾਂ ਪੂਰਵ ਖਾਲਸਾ ਤੋਂ ਪਹਿਲਾਂ, ਮਤਲਬ ਖਾਲਸਾ ਕਾਲ ਤੋਂ ਜਿਹੜੀ ਪਹਿਲਾਂ ਵਾ, ਪਹਿਲਾਂ ਦੀ ਲੜਾਈ ਕਿਹੜੀ ਆ, ਤਾਂ ਉਹ ਆਪਸ਼ਨ ਤੇ ਵੀ ਡਿਪੈਂਡ ਕਰਦਾ ਕਿ ਇਹਦੇ ਵਿੱਚ ਭੰਗਾਣੀ ਦੀ ਲੜਾਈ ਦੇ ਆਪਸ਼ਨ ਨਹੀਂ ਗੀ ਪਰ ਨਦੌਣ ਦੀ ਹੈਗੀ ਆ, ਤਾਂ ਆਪਸ਼ਨ ਡੀ ਅਸੀਂ ਲਗਾਵਾਂਗੇ। ਇਸ ਤੋਂ ਬਾਅਦ ਅਨੰਦਪੁਰ ਦੀ ਪਹਿਲੀ ਲੜਾਈ ਹੋਈ ਸੀ 1701 ਚ। ਨੈਕਸਟ ਹੈ, ਖਾਲਸਾ ਪੰਥ ਦੀ ਸਥਾਪਨਾ ਕਿਹੜੇ ਕਿਲੇ ਵਿੱਚ ਕੀਤੀ ਗਈ? ਹਾਂਜੀ, ਖਾਲਸਾ ਪੰਥ ਦੀ ਸਥਾਪਨਾ ਕੇਸਗੜ੍ਹ ਕਿਲੇ ਦੇ ਵਿੱਚ ਕੀਤੀ ਗਈ ਤੇ ਕਿਹੜੇ ਸਥਾਨ ਤੇ ਕੀਤੀ ਗਈ? Anandpur Sahib. Option B is the right answer. Next ਹੈ, ਖਾਲਸਾ ਪੰਥ ਦੀ ਸਥਾਪਨਾ ਦਾ ਸਭ ਤੋਂ ਮਹੱਤਵਪੂਰਨ ਕਾਰਨ ਕਿਹੜਾ ਸੀ? ਹਾਂਜੀ, ਖਾਲਸਾ ਪੰਥ ਦੀ ਸਥਾਪਨਾ ਦਾ ਸਭ ਤੋਂ ਮਹੱਤਵਪੂਰਨ ਕਾਰਨ ਸੀਗਾ ਸ਼ਕਤੀਸ਼ਾਲੀ ਸੰਗਠਨ ਦੀ ਲੋੜ। Option D is the right answer.
ਨੈਕਸਟ ਹੈ ਜੀ, ਖਾਲਸਾ ਪੰਥ ਦੀ ਸਥਾਪਨਾ ਸਮੇਂ ਕਿੰਨੇ ਪਿਆਰਿਆਂ ਦੀ ਚੋਣ ਕੀਤੀ ਗਈ ਸੀ? ਪੰਜ ਪਿਆਰੇ। ਪੰਜ ਪਿਆਰਿਆਂ ਦੇ ਨਾਮ ਕੀ ਆ? ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਆ, ਤੁਸੀਂ ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਉਮਰ ਦਾ ਸਹੀ ਕ੍ਰਮ ਕਰਨਾ। ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ, ਫਿਰ ਛੋਟੇ, ਫਿਰ ਉਹਨਾਂ ਤੋਂ ਛੋਟੇ, ਫਿਰ ਸਭ ਤੋਂ ਛੋਟੇ, ਇਹਨਾਂ ਦੇ ਨਾਮ ਦੱਸਣੇ ਆਪਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਵੱਡੇ ਸਾਹਿਬਜ਼ਾਦੇ ਸੀ ਜੀ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ। Option D is the right answer. Next ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਕਿਹੜੇ ਯੁੱਧ ਵਿੱਚ ਲੜਦੇ ਸ਼ਹੀਦ ਹੋਏ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਲੜਦੇ ਸ਼ਹੀਦ ਹੋਏ। Option C is the right answer. Chamkaur Sahib ਦੀ ਲੜਾਈ ਕਦੋਂ ਹੋਈ? 1705 ਦੇ ਵਿੱਚ ਹੋਈ। ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਕੰਧ ਵਿੱਚ ਕਿਹੜੇ ਫੌਜਦਾਰ ਨੇ ਚਿਣਵਾਇਆ ਸੀ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਕੰਧ ਦੇ ਵਿੱਚ ਵਜ਼ੀਰ ਖਾਨ ਨੇ ਚਿਣਵਾਇਆ ਸੀ। Option A is the right answer. Next ਹੈ ਜੀ, 40 ਮੁਕਤੇ ਗੁਰੂ ਗੋਬਿੰਦ ਸਿੰਘ ਜੀ ਦੀ ਕਿਹੜੀ ਲੜਾਈ ਵਿੱਚ ਸਾਥ ਛੱਡ ਗਏ ਸਨ? ਹਾਂਜੀ, 40 ਮੁਕਤੇ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਦੇ ਵਿੱਚ ਸਾਥ ਛੱਡ ਕੇ ਗਏ ਸੀ, ਪਰ ਖਿਦਰਾਣੇ ਦੀ ਲੜਾਈ ਦੇ ਵਿੱਚ ਉਹ ਵਾਪਸ ਆ ਗਏ ਸੀ। ਠੀਕ ਹੈ, Option C is the right answer. Anandpur Sahib ਦੀ ਦੂਜੀ ਲੜਾਈ ਕਦੋਂ ਹੋਈ? 1704 ਈਸਵੀ ਦੇ ਵਿੱਚ। ਖਿਦਰਾਣੇ ਦੀ ਲੜਾਈ ਕਦੋਂ ਹੋਈ? 1705 ਦੇ ਵਿੱਚ ਹੋਈ। ਇਸ ਗੱਲ ਦਾ ਧਿਆਨ ਰੱਖਣਾ। ਨੈਕਸਟ ਹੈ, ਖਿਦਰਾਣੇ ਦੇ ਯੁੱਧ ਵਿੱਚ ਸ਼ਹੀਦ ਹੋਣ ਵਾਲੇ 40 ਮੁਕਤਿਆਂ ਦਾ ਸਰਦਾਰ ਕੌਣ ਸੀ? ਹਾਂਜੀ, ਜਿਹੜੇ ਮੁਕਤੇ ਖਿਦਰਾਣੇ ਦੇ ਯੁੱਧ ਦੇ ਵਿੱਚ ਸ਼ਹੀਦ ਹੋਏ ਆ, ਉਹਨਾਂ ਦਾ ਸਰਦਾਰ ਕੌਣ ਸੀ? ਭਾਈ ਮਹਾ ਸਿੰਘ। Option C is the right answer. Next ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਕਿੱਥੇ ਲਿਖਿਆ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਲਿਖਿਆ ਸੀ ਜੀ ਦੀਨਾ ਕਾਂਗੜ। Option D is the right answer. Next ਹੈ ਜੀ, ਤਲਵੰਡੀ ਸਾਬੋ ਨਾਮਕ ਸਥਾਨ ਕਿਹੜੇ ਹੋਰ ਨਾਮ ਨਾਲ ਜਾਣਿਆ ਜਾਂਦਾ? ਹਾਂਜੀ, ਤਲਵੰਡੀ ਸਾਬੋ ਦਾ ਹੋਰ ਨਾਮ ਕੀ ਆ? ਇੱਕ ਤਾਂ ਗੁਰੂ ਕੀ ਕਾਸ਼ੀ ਆ, ਦੂਸਰਾ ਦਮਦਮਾ ਸਾਹਿਬ ਆ। Option number D is the right answer ਹੈ, A ਅਤੇ C ਦੋਵੇਂ। ਨੈਕਸਟ ਹੈ ਜੀ, ਪੂਰਵ ਖਾਲਸਾ ਕਾਲ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਪ੍ਰਸਿੱਧ ਗ੍ਰੰਥ ਦੀ ਰਚਨਾ ਕੀਤੀ? ਹਾਂਜੀ, ਪੂਰਵ ਖਾਲਸਾ ਕਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਦੀ ਰਚਨਾ ਕੀਤੀ। Option C is the right answer. Next ਹੈ, ਖਾਲਸਾ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਹਾਂਜੀ, ਖਾਲਸਾ ਦਾ ਅਰਥ ਕੀ ਆ? ਤਾਂ ਖਾਲਸਾ ਦਾ ਅਰਥ ਹੈ ਜੀ ਪਾਕ। Option C is the right answer. Next ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਦਾ ਨਾਮ ਕੀ ਹੈ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਆ ਬਚਿੱਤਰ ਨਾਟਕ। Option B is the right answer.
ਨੈਕਸਟ ਹੈ ਜੀ, ਆਦਿ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਸਥਾਨ ਤੇ ਦਿੱਤਾ? ਹਾਂਜੀ, ਆਦਿ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਸਥਾਨ ਤੇ ਦਿੱਤਾ? ਤੁਸੀਂ ਦੇਖੋ, ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹੀਦੀ ਜਾਂ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਕਦੋਂ ਸਮਾਏ ਸੀ? 1708 ਈਸਵੀ ਦੇ ਵਿੱਚ। ਲਾਸਟ ਸਮੇਂ ਕਿੱਥੇ ਸੀ ਉਹ? ਨਾਂਦੇੜ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਠੀਕ ਹੈ। ਤਾਂ ਨਾਂਦੇੜ ਦੇ ਵਿੱਚ ਹੀ ਉਹਨਾਂ ਨੇ 10ਵੇਂ ਗੁਰੂ ਤੋਂ ਬਾਅਦ ਮਤਲਬ 11ਵੇਂ ਗੁਰੂ ਬਣਾਇਆ ਸੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਯਾਨੀ ਕਿ ਆਦਿ ਗ੍ਰੰਥ ਨੂੰ। ਤਾਂ ਆਪਸ਼ਨ ਇੱਥੇ ਡੀ ਰਾਈਟ ਆਨਸਰ ਆਵੇਗਾ ਕਿ ਆਦਿ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਗੁਰੂ ਗੋਬਿੰਦ ਸਿੰਘ ਜੀ ਨੇ ਨਾਂਦੇੜ ਦੇ ਸਥਾਨ ਤੇ ਦਿੱਤਾ ਸੀ। ਨੈਕਸਟ ਹੈ, ਸੈਨਾਪਤ ਕੌਣ ਸੀ? ਹਾਂਜੀ, ਸੈਨਾਪਤ ਕੌਣ ਸੀ? ਇੱਕ ਕਵੀ ਸੀ। Option C is the right answer. Next ਹੈ, ਬੰਸਾਵਲੀ ਨਾਮਾ ਕਿਸ ਦੀ ਰਚਨਾ ਹੈ? ਹਾਂਜੀ, ਬੰਸਾਵਲੀ ਨਾਮਾ ਕੇਸਰ ਸਿੰਘ ਛਿੱਬਰ ਦੀ ਰਚਨਾ ਹੈ। Option C is the right answer. Next ਹੈ ਜੀ, ਹਾਂਜੀ, ਇਹ MCQ ਦੇ ਵਿੱਚ ਨਾ ਪੁਸਤਕਾਂ ਲਿਖੀਆਂ, ਲੇਖਕ ਲਿਖੇ ਆ ਤੇ ਆਪਾਂ ਸਹੀ ਦੱਸਣਾ ਸੀ ਕਿ ਕੌਣ ਆ। ਜਿਵੇਂ ਆਪਸ਼ਨ ਏ ਦੇ ਵਿੱਚ ਦੇਖੀਏ ਆਪਾਂ ਕੀ ਲਿਖਿਆ ਹੋਇਆ, ਖੁਲਾਸਤ ਉਤ ਤਵਾਰੀਖ, ਤੇ ਇਹ ਜਿਹੜੀ ਉਹਨਾਂ ਨੇ ਅੱਗੇ ਇਹਨਾਂ ਦੀ ਲੇਖਕ ਲਿਖੇ ਆ, ਪੁਸਤਕ ਦਾ ਨਾਮ ਲਿਖਿਆ, ਠੀਕ ਹੈ। ਤਾਂ ਜੰਗਨਾਮਾ ਗੁਲਾਮ ਹੁਸੈਨ, ਇਹ ਠੀਕ ਆ ਇਹਦੇ ਵਿੱਚ ਆਪਸ਼ਨ। ਨੈਕਸਟ ਹੈ ਜੀ, ਗੁਰਸੋਭਾ ਕਿਸ ਦੀ ਰਚਨਾ ਹੈ? ਹਾਂਜੀ, ਗੁਰਸੋਭਾ ਸੈਨਾਪਤ ਦੀ ਰਚਨਾ, ਜੋ ਕਿ ਇੱਕ ਕਵੀ ਸੀ। Option B is the right answer. Next ਹੈ ਜੀ, ਤਲਵੰਡੀ ਸਾਬੋ ਨੂੰ ਗੁਰੂ ਕੀ ਕਾਸ਼ੀ ਕਿਉਂ ਕਿਹਾ ਜਾਂਦਾ ਹੈ? ਹਾਂਜੀ, ਤਲਵੰਡੀ ਸਾਬੋ ਨੂੰ ਗੁਰੂ ਕੀ ਕਾਸ਼ੀ ਉੱਤਰ ਖਾਲਸਾ ਕਾਲ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਹਿਤਕ ਗਤੀਵਿਧੀਆਂ ਦੇ ਕਾਰਨ ਬੋਲਿਆ ਜਾਂਦਾ। Option D is the right answer. Next ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਆਤਮ ਕਥਾ ਵਿੱਚ ਆਪਣੇ ਜੀਵਨ ਦਾ ਮੁੱਖ ਉਦੇਸ਼ ਕੀ ਦੱਸਿਆ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਆਤਮ ਕਥਾ ਦੇ ਵਿੱਚ ਆਪਣੇ ਜੀਵਨ ਦਾ ਮੁੱਖ ਉਦੇਸ਼ ਦੱਸਿਆ ਆਮ ਲੋਕਾਂ ਦਾ ਭਲਾ ਤੇ ਦੁਸ਼ਟਾਂ ਦਾ ਨਾਸ਼ ਕਰਨਾ। Option number C is the right answer. Next ਹੈ ਜੀ, ਖਾਲਸਾ ਪੰਥ ਦੇ ਨਿਯਮਾਂ ਸੰਬੰਧੀ ਕਿਹੜਾ ਤੱਥ ਅਢੁਕਵਾਂ ਹੈ? ਹਾਂਜੀ, ਸਭ ਤੋਂ ਪਹਿਲਾਂ ਅਸੀਂ ਪੜ੍ਹ ਲੈਂਦੇ ਹਾਂ। ਅਢੁਕਵਾਂ ਦੱਸਣਾ ਮਤਲਬ ਗਲਤ ਦੱਸਣਾ। ਪੰਜ ਕੱਕੇ, ਕੇਸ਼, ਕਸਹਿਰਾ, ਕੰਘਾ, ਕਿਰਪਾਨ ਤੇ ਕੜਾ ਧਾਰਨ ਕਰਨਾ, ਇਹ ਠੀਕ ਹੈ। ਜਾਤੀ ਪ੍ਰਥਾ ਤੇ ਊਚ ਨੀਚ ਵਿੱਚ ਵਿਸ਼ਵਾਸ ਨਾ ਕਰਨਾ, ਇਹ ਵੀ ਠੀਕ ਹੈ। ਖਾਲਸਾ ਪੰਥ ਲਈ ਕਿਰਤ ਨਾਸ, ਕੁਲ ਨਾਸ ਤੇ ਕਰਮ ਨਾਸ ਕਰਨਾ, ਇਹ ਵੀ ਠੀਕ ਹੈ। ਅੱਗੇ ਸਵੇਰੇ ਉੱਠਣਾ ਤੇ ਗੁਰਬਾਣੀ ਦਾ ਪਾਠ ਤੇ ਫਿਰ ਇਸ਼ਨਾਨ ਕਰਨਾ, ਇਹ ਕਥਨ ਅਢੁਕਵਾਂ ਹੈ ਖਾਲਸਾ ਪੰਥ ਸੰਬੰਧੀ। Option D is the right answer. Next ਹੈ, ਵੇਦਾਵਾ ਤੋਂ ਕੀ ਭਾਵ ਹੈ? ਹਾਂਜੀ, ਵੇਦਾਵਾ ਤੋਂ ਭਾਵ ਆ ਅਧਿਕਾਰ ਦਾ ਜਤਾਉਣਾ। Option A is the right answer. Next ਹੈ ਜੀ, ਚਿੜੀਆਂ ਤੋਂ ਬਾਜ਼ ਤੁੜਾਉਣ ਦੀ ਗੱਲ ਕਿਹੜੇ ਗੁਰੂ ਸਾਹਿਬਾਨ ਨੇ ਆਖੀ ਸੀ? ਤਾਂ ਇਹ ਰਾਈਟ ਆਨਸਰ ਹੈ ਜੀ ਆਪਸ਼ਨ ਡੀ।
ਗੁਰੂ ਗੋਬਿੰਦ ਸਿੰਘ ਜੀ ਨੇ। ਨੈਕਸਟ ਹੈ ਜੀ, ਖਾਲਸਾ ਪੰਥ ਦੀ ਸਥਾਪਨਾ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਬੁਲਾਵੇ ਤੇ ਆਏ ਪੰਜ ਪਿਆਰਿਆਂ ਦਾ ਸਹੀ ਕ੍ਰਮ ਦੱਸੋ। ਉਹ ਮੈਂ ਤੁਹਾਨੂੰ ਆਲਰੇਡੀ ਦੱਸਿਆ ਕੌਣ ਸੀ? ਭਾਈ ਦਇਆ ਰਾਮ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ ਜੀ, ਬਚਿੱਤਰ ਨਾਟਕ ਰਚਨਾ ਵਿੱਚ ਨਾਇਕ ਦੀ ਭੂਮਿਕਾ ਕਿਸ ਨੇ ਨਿਭਾਈ? ਹਾਂਜੀ, ਬਚਿੱਤਰ ਨਾਟਕ ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਹੈ, ਤਾਂ ਨਾਇਕ ਕੌਣ ਹੋਏ? Guru Gobind Singh ji. Option B is the right answer. Next ਹੈ ਜੀ, ਭੰਗਾਣੀ ਦੀ ਲੜਾਈ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕਿਹੜੀ ਰਚਨਾ ਵਿੱਚ ਕੀਤਾ? ਬਚਿੱਤਰ ਨਾਟਕ ਵਿੱਚ। Option C is the right answer. Next ਹੈ ਜੀ, ਗੁਰੂ ਤੇਗ ਬਹਾਦਰ ਜੀ ਦੇ ਸ਼ਬਦਾਂ ਨੂੰ ਆਦਿ ਗ੍ਰੰਥ ਵਿੱਚ ਕਿਸ ਨੇ ਸ਼ਾਮਿਲ ਕੀਤਾ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਸ਼ਬਦਾਂ ਨੂੰ ਆਦਿ ਗ੍ਰੰਥ ਦੇ ਵਿੱਚ ਸ਼ਾਮਿਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ। Option number D is the right answer. Next ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੂਰਵ ਜਨਮ ਤੇ ਆਰੰਭਿਕ ਜੀਵਨ ਦੀਆਂ ਘਟਨਾਵਾਂ ਦਾ ਜ਼ਿਕਰ ਕਿਹੜੇ ਸਥਾਨ ਤੇ ਕੀਤਾ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ, ਸੌਰੀ, ਮਤਲਬ ਕਿਹਦੇ ਵਿੱਚ, ਕਿਹੜੀ ਰਚਨਾ 'ਚ ਕੀਤਾ, ਠੀਕ ਹੈ, ਕਿਹੜੇ ਗ੍ਰੰਥ 'ਚ ਕੀਤਾ? ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੂਰਵ ਜਨਮ ਤੇ ਆਰੰਭਿਕ ਜੀਵਨ ਦੀਆਂ ਘਟਨਾਵਾਂ ਦਾ ਜ਼ਿਕਰ ਬਚਿੱਤਰ ਨਾਟਕ ਦੇ ਵਿੱਚ ਕੀਤਾ। Option A is the right answer. Next ਹੈ, ਚਰਨ ਪੋਹਲ ਨਾਮਕ ਪ੍ਰਥਾ ਦਾ ਅੰਤ ਕਿਸ ਨੇ ਕੀਤਾ? ਹਾਂਜੀ, ਚਰਨ ਪਾਹੁਲ ਪ੍ਰਥਾ ਦਾ ਅੰਤ ਆ ਜਿਹੜਾ ਇਹ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ। Option number C is the right answer. Next ਹੈ, ਮੁਕਤਸਰ ਦਾ ਪੁਰਾਣਾ ਨਾਮ ਕੀ ਸੀ? ਹਾਂਜੀ, ਮੁਕਤਸਰ ਦਾ ਪੁਰਾਣਾ ਨਾਮ ਸੀ ਖਿਦਰਾਣੇ ਦੀ ਢਾਬ। Option B is the right answer. Next ਹੈ ਜੀ, 40 ਮੁਕਤੇ ਕਿਹੜੀ ਲੜਾਈ ਵਿੱਚ ਸ਼ਹੀਦ ਹੋਏ? ਹਾਂਜੀ, 40 ਮੁਕਤੇ ਕਿਹੜੀ ਲੜਾਈ ਦੇ ਵਿੱਚ ਸ਼ਹੀਦ ਹੋਏ? ਖਿਦਰਾਣੇ ਦੀ ਲੜਾਈ ਦੇ ਵਿੱਚ। Option C is the right answer. Next ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਕਿਹੜੀ ਰਚਨਾ ਵਿੱਚ ਪ੍ਰਸਿੱਧ ਲੇਖਕ ਬਾਲਮੀਕੀ ਤੇ ਕਾਲੀਦਾਸ ਦਾ ਜ਼ਿਕਰ ਕੀਤਾ ਗਿਆ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੀ ਬ੍ਰਹਮਾ ਅਵਤਾਰ ਰਚਨਾ ਦੇ ਵਿੱਚ ਬਾਲਮੀਕੀ ਤੇ ਕਾਲੀਦਾਸ ਦਾ ਜ਼ਿਕਰ ਕੀਤਾ ਗਿਆ। Option number C is the right answer. Next ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਜ਼ਿਕਰ ਆਪਣੇ ਕਿਹੜੇ ਗ੍ਰੰਥ ਵਿੱਚ ਕੀਤਾ? ਬਚਿੱਤਰ ਨਾਟਕ ਦੇ ਵਿੱਚ। Option D is the right answer. Guru Gobind Singh ji ਦੇ ਜੀਵਨ ਨਾਲ ਰਿਲੇਟਡ ਕੋਈ ਵੀ ਤੁਹਾਨੂੰ ਪੁੱਛ ਸਕਦੇ ਕਿ ਕਿਹੜੇ ਗ੍ਰੰਥ ਦੇ ਵਿੱਚ ਇਹਦਾ ਜ਼ਿਕਰ ਆ, ਤਾਂ ਤੁਸੀਂ ਬਚਿੱਤਰ ਨਾਟਕ ਹੀ ਲਿਖੋਗੇ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਆ। ਨੈਕਸਟ ਹੈ ਜੀ, ਪੀਰ ਬੁੱਧੂ ਸ਼ਾਹ ਕਿਸ ਗੁਰੂ ਦਾ ਸਮਕਾਲੀਨ ਸੀ? ਤਾਂ ਰਾਈਟ ਆਨਸਰ ਹੈ ਗੁਰੂ ਗੋਬਿੰਦ ਸਿੰਘ ਜੀ। Option B is the right answer. ਠੀਕ ਹੈ, ਨੈਕਸਟ ਹੈ, ਕਿਹੜੇ ਗੁਰੂ ਦਾ ਗੁਰਗੱਦੀ ਦਾ ਸਮਾਂ ਸਭ ਤੋਂ ਵੱਧ ਅਸ਼ਾਂਤ ਰਿਹਾ? ਹਾਂਜੀ, ਜੇਕਰ ਤੁਹਾਨੂੰ ਸਭ ਤੋਂ ਵੱਧ ਸ਼ਾਂਤ ਪੁੱਛ ਲਿਆ ਜਾਵੇ ਤਾਂ ਸਿੱਖਾਂ ਦੇ ਸੱਤਵੇਂ ਗੁਰੂ ਹਰ ਰਾਏ ਜੀ ਲਗਾਓਗੇ। ਠੀਕ ਹੈ, ਜੇਕਰ ਤੁਹਾਨੂੰ ਅਸ਼ਾਂਤ ਪੁੱਛ ਲਿਆ ਜਾਵੇ ਤਾਂ ਗੁਰੂ ਗੋਬਿੰਦ ਸਿੰਘ ਜੀ। Option B is the right answer. Next ਹੈ, ਸਾਹਿਬਜ਼ਾਦੇ ਕੌਣ ਸਨ? ਹਾਂਜੀ, ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਸਨ। Option A is the right answer. Next ਹੈ, ਸਭ ਤੋਂ ਵੱਡੇ ਸਾਹਿਬਜ਼ਾਦੇ ਦਾ ਨਾਮ ਦੱਸੋ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਵੱਡੇ ਸਾਹਿਬਜ਼ਾਦੇ ਸੀ ਬਾਬਾ ਅਜੀਤ ਸਿੰਘ। ਕੌਣ ਸੀਗੇ? ਬਾਬਾ ਅਜੀਤ ਸਿੰਘ। ਠੀਕ ਹੈ, ਨੈਕਸਟ ਹੈ ਜੀ, ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਨਾਮ ਦੱਸੋ। ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਨਾਮ ਸੀ ਜੀ ਬਾਬਾ ਫਤਿਹ ਸਿੰਘ। Option B is the right answer. Next ਹੈ, ਖਾਲਸਾ ਕਿਸ ਗੁਰੂ ਦਾ ਪੁੱਤਰ ਮੰਨਿਆ ਜਾਂਦਾ ਹੈ? ਹਾਂਜੀ, ਖਾਲਸਾ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਮੰਨਿਆ ਜਾਂਦਾ। Option B is the right answer. Next ਹੈ, ਵਜ਼ੀਰ ਖਾਨ ਨੇ ਕਿਹੜੇ ਸਾਹਿਬਜ਼ਾਦਿਆਂ ਨੂੰ ਕੰਧ ਵਿੱਚ ਚਿਣਵਾਇਆ ਸੀ? ਹਾਂਜੀ, ਵਜ਼ੀਰ ਖਾਨ ਨੇ ਸਾਹਿਬਜ਼ਾਦਾ ਫਤਿਹ ਸਿੰਘ ਅਤੇ ਜੋਰਾਵਰ ਸਿੰਘ ਨੂੰ ਕੰਧ ਦੇ ਵਿੱਚ ਚਿਣਵਾ ਦਿੱਤਾ ਸੀ। Option number D is the right answer. Next ਹੈ ਜੀ, ਸਰਹੰਦ ਦੀ ਦੀਵਾਰ ਦਾ ਸੰਬੰਧ ਕਿਸ ਨਾਲ ਹੈ? ਹਾਂਜੀ, ਸਰਹੰਦ ਦੀ ਦੀਵਾਰ ਦਾ ਸੰਬੰਧ ਜਿਹੜਾ ਉਹ ਕਿਸ ਦੇ ਨਾਲ ਹੈ? ਤਾਂ ਦੋ ਛੋਟੇ ਸਾਹਿਬਜ਼ਾਦਿਆਂ ਨਾਲ। Option C is the right answer. Next ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਕਿੱਥੇ ਚਿਣਵਾਇਆ ਗਿਆ? ਸਰਹੰਦ ਦੇ ਵਿੱਚ। Option C is the right answer. Next ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦਾ ਜੈਕਾਰਾ ਕਿਸ ਨੇ ਦਿੱਤਾ? ਗੁਰੂ ਗੋਬਿੰਦ ਸਿੰਘ ਜੀ ਨੇ। Option A is the right answer. Next ਹੈ, ਹਰ ਸਾਲ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਵਸ ਕਦੋਂ ਮਨਾਇਆ ਜਾਂਦਾ ਹੈ? ਹਰ ਸਾਲ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਵਾ ਜਿਹੜਾ, ਇਹ ਜ਼ਿਆਦਾਤਰ 5 ਜਨਵਰੀ ਨੂੰ ਮਨਾਇਆ ਜਾਂਦਾ। Option C is the right answer. ਠੀਕ ਹੈ, ਨੈਕਸਟ ਹੈ ਜੀ, ਇਹਦੇ ਬਾਰੇ ਕੁਝ ਮਤਭੇਦ ਹੈ, ਅਨਇੰਪੋਰਟੈਂਟ ਜਿਹਾ ਹੈ, ਪਰ ਮੈਂ ਫਿਰ ਵੀ ਐਡ ਕਰਤਾ ਜੇਕਰ ਪੁੱਛ ਲਿਆ ਜਾਵੇ ਤਾਂ। ਨੈਕਸਟ ਹੈ, ਪੌਂਟਾ ਸਾਹਿਬ ਦੀ ਸਥਾਪਨਾ ਕਦੋਂ ਕੀਤੀ ਗਈ? ਹਾਂਜੀ, ਪੌਂਟਾ ਸਾਹਿਬ ਦੀ ਸਥਾਪਨਾ ਕਦੋਂ ਕੀਤੀ ਗਈ? ਇਹ ਕੀਤੀ ਗਈ ਸੀ ਜੀ 1685 ਈਸਵੀ ਦੇ ਵਿੱਚ। Option A is the right answer. ਹਰੇਕ ਗੁਰੂ ਸਾਹਿਬਾਨ ਨੇ ਕਿਸੇ ਨਾ ਕਿਸੇ ਸ਼ਹਿਰ ਦੀ ਸਥਾਪਨਾ ਕੀਤੀ ਹੈ। ਠੀਕ ਹੈ, ਪੌਂਟਾ ਸਾਹਿਬ ਦੀ ਸਥਾਪਨਾ 1685 ਦੇ ਵਿੱਚ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ। ਠੀਕ ਹੈ, ਜੇਕਰ ਆਪਾਂ ਪਹਿਲੇ ਗੁਰੂ ਤੋਂ ਰਿਵਾਈਜ਼ ਕਰੀਏ ਤਾਂ ਸਭ ਤੋਂ ਪਹਿਲੇ ਗੁਰੂ ਆਪਣੇ ਗੁਰੂ ਨਾਨਕ ਦੇਵ ਜੀ, ਇਹਨਾਂ ਨੇ ਕਰਤਾਰਪੁਰ ਦੀ ਸਥਾਪਨਾ ਕੀਤੀ, ਜਿਹੜਾ ਕਰਤਾਰਪੁਰ ਪਾਕਿਸਤਾਨ ਦੇ ਵਿੱਚ ਆ। ਦੂਸਰੇ ਗੁਰੂ ਗੁਰੂ ਅੰਗਦ ਦੇਵ ਜੀ, ਇਹਨਾਂ ਨੇ ਖਡੂਰ ਸਾਹਿਬ ਦੀ ਸਥਾਪਨਾ ਕੀਤੀ। ਤੀਸਰੇ ਗੁਰੂ ਗੁਰੂ ਅਮਰਦਾਸ ਜੀ, ਇਹਨਾਂ ਨੇ ਗੋਇੰਦਵਾਲ ਦੀ ਸਥਾਪਨਾ ਕੀਤੀ। ਚੌਥੇ ਗੁਰੂ ਗੁਰੂ ਰਾਮਦਾਸ ਜੀ, ਇਹਨਾਂ ਨੇ ਰਾਮਦਾਸਪੁਰਾ ਜਾਣੀ ਕਿ ਅੰਮ੍ਰਿਤਸਰ ਦੀ ਸਥਾਪਨਾ ਕੀਤੀ। ਪੰਜਵੇਂ ਗੁਰੂ ਆਪਣੇ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ, ਕਰਤਾਰਪੁਰ ਸਾਹਿਬ ਤੇ ਹਰਗੋਬਿੰਦਪੁਰ ਦੀ ਸਥਾਪਨਾ ਕੀਤੀ। ਛੇਵੇਂ ਗੁਰੂ ਹਰਗੋਬਿੰਦ ਜੀ, ਗੁਰੂ ਹਰਗੋਬਿੰਦ ਜੀ ਨੇ ਕੀਰਤਪੁਰ ਦੀ ਸਥਾਪਨਾ ਕੀਤੀ। ਠੀਕ ਹੈ, ਤੇ ਨੌਵੇਂ ਗੁਰੂ ਆ ਗੁਰੂ ਤੇਗ ਬਹਾਦਰ ਜੀ, ਇਹਨਾਂ ਨੇ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ। ਦਸਵੇਂ ਗੁਰੂ ਆ ਜੀ ਗੁਰੂ ਗੋਬਿੰਦ ਸਿੰਘ ਜੀ, ਇਹਨਾਂ ਨੇ ਪੌਂਟਾ ਸਾਹਿਬ ਦੀ ਸਥਾਪਨਾ ਕੀਤੀ। ਇਹ ਤੁਸੀਂ ਯਾਦ ਰੱਖਣਾ, ਪੌਂਟਾ ਸਾਹਿਬ ਦੀ ਸਥਾਪਨਾ ਕਿਸ ਨੇ ਕੀਤੀ? ਗੁਰੂ ਗੋਬਿੰਦ ਸਿੰਘ ਜੀ ਨੇ। Option A is the right answer. ਕਦੋਂ ਕੀਤੀ? 1685 ਚ। ਅੰਮ੍ਰਿਤਸਰ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ। ਅੰਮ੍ਰਿਤਸਰ ਦੀ ਸਥਾਪਨਾ ਸਿੱਖਾਂ ਦੇ ਚੌਥੇ ਗੁਰੂ ਰਾਮਦਾਸ ਜੀ ਨੇ ਕੀਤੀ ਤੇ ਇਸ ਦੀ ਸਥਾਪਨਾ ਕਦੋਂ ਹੋਈ ਸੀ? 1577 ਦੇ ਵਿੱਚ। ਇਹ ਵੀ ਤੁਸੀਂ ਧਿਆਨ 'ਚ ਰੱਖਣਾ।
ਨੈਕਸਟ ਹੈ, ਪੌਂਟਾ ਸਾਹਿਬ ਤੋਂ ਕੀ ਭਾਵ ਆ? ਪੌਂਟਾ ਸਾਹਿਬ ਤੋਂ ਭਾਵ ਆ ਪੈਰ ਰੱਖਣ ਦਾ ਸਥਾਨ। Option A is the right answer. Next ਹੈ, ਜਫਰਨਾਮਾ ਸ਼ਬਦ ਦਾ ਕੀ ਅਰਥ ਹੈ? ਹਾਂਜੀ, ਜਫਰਨਾਮਾ ਦਾ ਅਰਥ ਆ ਫਤਿਹ ਦੀ ਚਿੱਠੀ। Option C is the right answer. Next ਹੈ, ਜਫਰਨਾਮਾ ਨਾਮਕ ਪੱਤਰ ਕਿਹੜੇ ਮੁਗਲ ਸ਼ਾਸਕ ਨੂੰ ਲਿਖਿਆ ਗਿਆ? ਜਫਰਨਾਮਾ ਪੱਤਰ ਹੈ ਜਿਹੜਾ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀ ਫਾਰਸੀ ਭਾਸ਼ਾ ਦੇ ਵਿੱਚ। ਕਿੱਥੇ ਲਿਖਿਆ ਸੀ? ਦੀਨਾ ਕਾਂਗੜ ਤੇ। ਨੈਕਸਟ ਹੈ, ਜਫਰਨਾਮਾ ਨਾਮਕ ਪੱਤਰ ਕਿਹੜੇ ਸਥਾਨ ਤੇ ਲਿਖਿਆ ਗਿਆ? ਤੁਹਾਨੂੰ ਇਹ ਵੀ ਆ ਸਕਦਾ ਕਿ ਜਫਰਨਾਮਾ ਕੀ ਆ। ਜਫਰਨਾਮਾ ਇੱਕ ਪੱਤਰ ਸੀ, ਕਿਹੜੇ ਸਥਾਨ ਤੇ ਲਿਖਿਆ ਗਿਆ? ਦੀਨਾ ਕਾਂਗੜ। Option A is the right answer. Next ਹੈ, ਜਫਰਨਾਮਾ ਦੀ ਰਚਨਾ ਕਿਹੜੀ ਭਾਸ਼ਾ ਦੇ ਵਿੱਚ ਕੀਤੀ ਗਈ? ਤਾਂ ਇਹ ਕੀਤੀ ਗਈ ਜੀ ਫਾਰਸੀ ਚ। Option B is the right answer. Next ਹੈ, ਜਫਰਨਾਮੇ ਵਿੱਚ ਕੁੱਲ ਕਿੰਨੀਆਂ ਜਾਂ ਕੁੱਲ ਕਿੰਨੇ ਸ਼ੇਅਰ ਹਨ? ਹਾਂਜੀ, ਜਫਰਨਾਮੇ ਦੇ ਵਿੱਚ ਟੋਟਲ 111 ਸ਼ੇਅਰ ਹਨ। Option B is the right answer. Next ਹੈ ਜੀ, ਉੱਚ ਦਾ ਪੀਰ, ਵੈਰੀ ਇੰਪੋਰਟੈਂਟ, ਉੱਚ ਦਾ ਪੀਰ ਕਿਹੜੇ ਗੁਰੂ ਸਾਹਿਬਾਨ ਨੂੰ ਕਿਹਾ ਗਿਆ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ, ਦਸ਼ਮੇਸ਼ ਪਿਤਾ ਅਤੇ ਸੰਤ ਸਿਪਾਹੀ ਬੋਲਿਆ ਜਾਂਦਾ। Option C is the right answer. Next ਹੈ ਜੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਕਿਸ ਨੇ ਕਿਹਾ ਸੀ? ਗੁਰੂ ਗੋਬਿੰਦ ਸਿੰਘ ਜੀ ਨੇ। Option A is the right answer. Next ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਕਿਹੜੇ ਮੁਗਲ ਬਾਦਸ਼ਾਹ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਕਿਹੜੇ ਮੁਗਲ ਬਾਦਸ਼ਾਹ ਨਾਲ ਭੇਟ ਹੋਈ ਸੀ? ਬਹਾਦਰ ਸ਼ਾਹ ਨਾਲ। Option D is the right answer, very important, Bahadur Shah. Next ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਤੇ ਬਹਾਦਰ ਸ਼ਾਹ ਦੀ ਮੁਲਾਕਾਤ ਕਿੱਥੇ ਹੋਈ? ਆਗਰਾ 'ਚ ਹੋਈ। Option B is the right answer. Next ਹੈ, ਚੰਡੀ ਦੀ ਵਾਰ ਵਿੱਚ ਕਿੰਨੀਆਂ ਪੌੜੀਆਂ ਅਤੇ ਦੋਹਰੇ ਹਨ? ਹਾਂਜੀ, ਚੰਡੀ ਦੀ ਵਾਰ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ, ਇਸ ਦੇ ਵਿੱਚ 54 ਪੌੜੀਆਂ ਨੇ ਤੇ ਇੱਕ ਦੋਹਰਾ। Option C is the right answer. Next ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੰਘਰਸ਼ ਦਾ ਮੁੱਖ ਉਦੇਸ਼ ਕੀ ਸੀਗਾ? ਜ਼ੁਲਮਾਂ ਦਾ ਟਾਕਰਾ ਕਰਨਾ ਤੇ ਸੱਚ ਦੀ ਰਾਖੀ ਕਰਨੀ। ਠੀਕ ਹੈ, ਆਪਸ਼ਨ ਨੰਬਰ ਡੀ ਇਸ ਦਾ ਰਾਈਟ ਆਨਸਰ ਹੈ ਕਿ 1 ਅਤੇ 2 ਦੋਵੇਂ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ, Thanks for watching.